ਅੱਜ ਫਿਰ ਬਟਾਲਾ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਜੀ। ਅੱਜ ਸ਼ਾਮ ਦੀ ਹੀ ਇਨਫੋਰਮੇਸ਼ਨ ਸੀ ਬਟਾਲਾ ਪੁਲਿਸ ਕੋ ਕਿ ਸ਼ੱਕੀ ਬੰਦੇ ਇੱਥੇ ਏਰੀਏ ਵਿੱਚ ਹੈ ਔਰ ਕੋਈ ਵਾਰਦਾਤ ਵੀ ਕਰ ਸਕਦੇ ਆ। ਉਸ ਸੰਬੰਧ ਦੇ ਵਿੱਚ ਸਪੈਸ਼ਲ ਨਾਕਾਬੰਦੀ ਵੀ ਕੀਤੀ ਗਈ ਸੀਗੀ। ਇਸੇ ਦੌਰਾਨ ਨਾਕੇ ਤੇ ਮੋਟਰਸਾਈਕਲ ਤੇ ਜਿਹੜਾ ਵਿਅਕਤੀ ਆ ਰਹੇ ਸੀ, ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਸਾਈਡ ਤੇ ਮੋਟਰਸਾਈਕਲ ਕਰਕੇ ਉੱਥੋਂ ਸੁੱਟ ਕੇ ਭੱਜ ਗਏ। ਜਦੋਂ ਸਾਡੀ ਪੁਲਿਸ ਪਾਰਟੀ ਵੀ ਪਿੱਛੇ ਭੱਜੀ, ਇਹਨਾਂ ਨੇ ਫਾਇਰਿੰਗ ਕੀਤੀ ਔਰ ਥੋੜ੍ਹੀ ਦੇਰ ਫਾਇਰਿੰਗ ਦੋਨਾਂ ਦੀ ਆਪਸ ਵਿੱਚ ਹੁੰਦੀ ਰਹੀ ਜੀ। ਜਦੋਂ ਫਾਇਰਿੰਗ ਰੁਕ ਗਈ, ਫਿਰ ਪੁਲਿਸ ਨੇ ਸਰਚ ਵੀ ਕੀਤਾ ਤੇ ਇੱਕ ਬੰਦਾ ਉੱਥੇ ਜ਼ਖਮੀ ਸੀਗਾ, ਉਹਨੂੰ ਲੈ ਕੇ ਹਸਪੀਟਲ ਪਹੁੰਚੇ। ਇੱਥੇ ਉਹਨਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਇਹਦੀ ਡੈਥ ਹੋ ਚੁੱਕੀ ਆ ਉਹਦੀ। ਇੱਕ ਸਾਡਾ ਮੁਲਾਜ਼ਮ ਵੀ ਜ਼ਖਮੀ ਹੋਇਆ ਹੈ। ਜਿਹੜਾ ਇਹ ਸੀਗਾ ਜਿਹਦੀ ਕ੍ਰਿਮੀਨਲ ਨੂੰ ਲੈ ਕੇ ਆਇਆ, ਜਿਹਨੇ ਪੁਲਿਸ ਤੇ ਫਾਇਰਿੰਗ ਕੀਤੀ ਸੀ, ਇਹਦੇ ਫੋਨ ਵਿੱਚੋਂ ਹੀ ਇਹਦਾ ਆਧਾਰ ਕਾਰਡ ਇੱਕ ਮਿਲਿਆ, ਜਿੱਥੋਂ ਇਹਦੀ ਆਇਡੈਂਟੀਫਿਕੇਸ਼ਨ ਹੋਈ ਆ। ਇਹ ਰਣਜੀਤ ਸਿੰਘ ਹੈ ਜੀ, ਇਹ ਮਰੜੀ ਦਾ ਰਹਿਣ ਵਾਲਾ ਆ ਔਰ ਇਹ ਦੋ ਮਰਡਰ ਕੇਸਿਸ 'ਚ ਤਰਨਤਾਰਨ ਪੁਲਿਸ ਨੂੰ ਵਾਂਟਡ ਆ। ਇੱਕ ਸਰਪੰਚ ਤੇ ਕਤਲ ਹੋਇਆ ਸੀਗਾ ਇਲੈਕਸ਼ਨ ਦੇ ਦੌਰਾਨ ਤਰਨਤਾਰਨ ਦੇ ਵਿੱਚ, ਔਰ ਇੱਕ ਜਿਹੜਾ 12 ਤਰੀਕ ਨੂੰ ਮਰਡਰ ਹੋਇਆ ਹਰੀਕੇ, ਉਹਦੇ ਵਿੱਚ ਜਿਹੜਾ ਮੇਨ ਸ਼ੂਟਰ ਸੀ ਉਹ ਇਸੇ ਪਿੰਡ ਦਾ ਹੀ ਸੀਗਾ ਜੀ, ਜਿਹੜਾ ਉੱਥੇ ਜ਼ਖਮੀ ਵੀ ਹੋਇਆ ਹੈ। ਤੇ ਉਹਦੇ 'ਚ ਵੀ ਇਹ ਨਾਮਜ਼ਦ ਹੈ ਕਿ ਇਹਨੇ ਹੀ ਮੁੰਡੇ ਭੇਜ ਕੇ ਉਹ ਕਤਲ ਕਰਵਾਇਆ ਸੀਗਾ ਜੀ। ਤੇ ਇੱਕ ਹੋਰ ਇੱਥੇ ਜੋ ਪਾਇਸ ਵਿੱਚ ਚੈੱਕ ਕੀਤਾ, ਇਹਦਾ ਪੁਰਾਣਾ ਕੇਸ ਜਲੰਧਰ ਵੀ ਇੱਥੇ ਇੱਕ ਦਰਜ ਹੈ ਜੀ। ਇੱਕ 9 mm ਦਾ ਗਲੌਕ ਪਿਸਟਲ ਮੌਕੇ ਤੇ ਮਿਲਿਆ ਤੇ ਇਹ ਹੈ ਜੀ ਮੌਕੇ ਤੇ ਸਰ।
ਸਰ, ਇਹ ਕਿੰਨੇ ਲੋਕ ਸਨ?
ਹਾਂਜੀ।
ਕਿੰਨੇ ਲੋਕ ਸੀ ਇਹ?
ਇਹ ਜਿਹੜਾ ਗੈਂਗਸਟਰ ਹੈ ਜੀ, ਇਹ ਪ੍ਰਭ ਦਾਸੂਵਾਲ, ਬਲਿੰਦਰ ਡੋਨੀ ਔਰ ਇਹ ਇਸ ਗੈਂਗ ਨਾਲ ਇਹ ਸੰਬੰਧ ਰੱਖਦੇ ਜੀ। ਮਨ ਘਨਸ਼ਾਮਪੁਰਾ ਜਿਹੜਾ ਕਿ ਉਹ ਵੀ ਬਾਹਰ ਬੈਠਾ ਆ, ਉਹਦਾ ਇੱਕੋ ਹੀ ਗੈਂਗ ਹੈ, ਔਰ ਇੱਕ ਅਮਰ ਹੈ ਖੱਬੇ ਰਾਜਪੂਤਾਂ ਦਾ। ਇਹ ਜੋ ਚਾਰ ਬੰਦੇ ਆ ਬਾਹਰ ਬੈਠੇ ਗੈਂਗ ਨੂੰ ਚਲਾ ਰਹੇ ਆ, ਇਹਨਾਂ ਦਾ ਇਹ ਸਰਗਰਮ ਮੈਂਬਰ ਸੀ।
ਸਰ, ਇਹ ਅੱਜ ਮੋਟਰਸਾਈਕਲ ਤੇ ਦੋ ਬੰਦੇ ਸੀ ਕਿ ਇਕੱਲਾ ਹੀ ਸੀ ਜੀ?
ਇਹ ਹੁਣ ਕਿਉਂਕਿ ਉਹ ਤਾਂ ਹਨੇਰਾ ਵੀ ਸੀਗਾ ਜੀ, ਇਹ ਸਾਰਾ ਕੋਈ ਇੱਕਦਮ ਹੀ ਇਹ ਸਾਰਾ ਕੁਝ ਇਸ਼ੂ ਹੋਇਆ ਤੇ ਉਹ ਪੁਲਿਸ ਨੇ ਉੱਥੇ ਕਾਫੀ ਸਰਚ ਵੀ ਕੀਤੀ ਆ ਤੇ ਹੋਰ ਅਸੀਂ ਕਲੀਅਰ ਕਰ ਲਾਂਗੇ ਸਾਰਾ ਵੀ।
ਜਿਹੜਾ ਜ਼ਖਮੀ ਹੋਇਆ?
ਹਾਂ, ਇੱਕ ਪੁਲਿਸ ਮੁਲਾਜ਼ਮ ਸਾਡਾ ਜ਼ਖਮੀ ਹੋਇਆ ਜੀ।
ਉਹ ਕਿੰਨਾ ਕੁ ਇੰਜਰਡ ਹੈ ਜੀ?
ਉਹ ਠੀਕ ਆ ਜੀ, ਇਹਨੂੰ ਰੈਫਰ ਕਰ ਰਹੇ ਆ ਤੇ ਵੈਸੇ ਆਊਟ ਆਫ ਡੇਂਜਰ ਆ, ਪਰ ਫਿਰ ਵੀ ਉਹਨੂੰ ਰੈਫਰ ਕਰ ਰਹੇ ਆ ਉਹਦੇ ਇਲਾਜ ਲਈ।
ਜਿਸ ਤਰੀਕੇ ਨਾਲ ਇਸ ਨੂੰ ਗੋਲੀ ਲੱਗੀ ਜਾਂ ਇਸ ਤਰੀਕੇ ਕਿੰਨਾ ਕੁ ਸਮਝਦੇ ਹੋ ਕਿ ਕ੍ਰਾਈਮ ਨੂੰ ਠੱਲ ਪੈ ਗਈ ਇਹਦੇ ਇਸ ਦੁਨੀਆ ਤੋਂ ਜਾਣ ਨਾਲ?
ਦੇਖੋ, ਮੈਂ ਇਹਦੇ 'ਚ ਪੁਲਿਸ, ਮੈਂ ਪਹਿਲਾਂ ਹੀ ਦੱਸਿਆ ਜੀ, ਪੁਲਿਸ ਵਚਨਬੱਧ ਆ। ਅਸੀਂ ਆਪਣੇ ਪੰਜਾਬ ਦੀ, ਆਪਣੇ ਪੰਜਾਬ ਦੇ ਲੋਕਾਂ ਦੀ ਰੱਖਿਆ ਕਰਨ ਲਈ ਹਮੇਸ਼ਾ ਹੀ ਅਸੀਂ ਡਿਊਟੀ ਦੇ ਪਾਬੰਦ ਆ ਔਰ ਅਸੀਂ ਕਰਾਂਗੇ ਵੀ। ਔਰ ਅਸੀਂ ਜਿੰਨੇ ਵੀ ਕੋਈ ਸ਼ਰਾਰਤੀ ਅਨਸਰ ਆ, ਕੋਈ ਵੀ ਗੈਂਗਸਟਰ ਆ, ਅਸੀਂ ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਜ਼ਰੂਰ ਕਰਾਂਗੇ।
ਸਰ, ਜਿਹੜਾ ਪੁਲਿਸ EMPLOYE ਜਿਹੜਾ
ਬਾਪੂ ਜਯੰਤੀਪੁਰ ਦੇ ਵੀ ਗ੍ਰਨੇਡ ਸੁੱਟਿਆ
ਅੰਮ੍ਰਿਤਸਰ ਦਿਹਾਤੀ ਦਾ ਇੱਕ ਮਜੀਠਾ।
ਉਹ ਕੌਣ ਨੇ?
ਹਾਂਜੀ, ਉਹ ਹੁਣ ਮੈਂ ਇਸ ਤੋਂ ਬਾਅਦ ਉੱਥੇ ਵੀ ਮੌਕੇ ਤੇ ਜਾ ਰਿਹਾ, ਸਾਡੇ ਐਸਐਸਪੀ ਸਾਹਿਬ ਉੱਥੇ ਹੈਗੇ ਆ ਜੀ, ਤਾਂ ਉਸ ਚੀਜ਼ ਨੂੰ ਵੀ ਅਸੀਂ ਸਾਰਾ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਔਰ ਜਿਹੜੇ ਮੁਲਜ਼ਮ ਆ ਉਹਨਾਂ ਨੂੰ ਵੀ ਅਸੀਂ ਛੇਤੀ ਹੀ ਕਾਨੂੰਨ ਅਨੁਸਾਰ ਸਜ਼ਾ ਦੇਵਾਂਗੇ। ਜਿੰਨੇ ਕਿ ਇਸ ਤੋਂ ਪਹਿਲਾਂ ਗ੍ਰਨੇਡ ਹਮਲੇ ਹੋਏ ਆ, ਸਾਡੇ ਸਾਰੇ 100% ਟਰੇਸ ਹੋ ਚੁੱਕੇ ਆ ਔਰ ਇਹ ਵੀ ਅਸੀਂ ਟਰੇਸ ਕਰਾਂਗੇ।
ਸਰ।
ਬੱਬਰ ਖਾਲਸਾ ਨੇ ਦੀ ਜ਼ਿੰਮੇਵਾਰੀ ਵੀ ਲਈ ਹੈ।
ਬੱਬਰ ਖਾਲਸਾ ਇੰਟਰਨੈਸ਼ਨਲ।
ਹਾਂਜੀ, ਮੈਂ ਪੜ੍ਹਿਆ ਜੀ, ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਇਸ ਤੋਂ ਬਾਅਦ ਮੈਂ ਉੱਥੇ ਜਾ ਰਿਹਾ ਹਾਂ ਔਰ ਪਹਿਲੀਆਂ ਵੀ ਜ਼ਿੰਮੇਵਾਰੀਆਂ ਬੱਬਰ ਖਾਲਸਾ ਨੇ ਹੀ ਲਈਆਂ ਸੀਗੀਆਂ ਔਰ ਇੱਥੇ ਹੀ ਅਸੀਂ ਤੁਹਾਡੇ ਸਾਹਮਣੇ ਰੂਬਰੂ ਹੋ ਕੇ ਉਹ ਬੰਦੇ ਅਸੀਂ ਫੜੇ ਵੀ ਸੀਗੇ ਔਰ ਜ਼ਖਮੀ ਵੀ ਹੋਏ ਸੀਗੇ। ਇਹ ਵੀ ਬੰਦੇ ਅਸੀਂ ਬਹੁਤ ਛੇਤੀ ਹੀ ਸਲਾਖਾਂ ਦੇ ਪਿੱਛੇ ਰੱਖਾਂਗੇ।
ਸਰ, ਬਟਾਲਾ ਕੇਸ ਦੇ ਵਿੱਚ ਦੋਵਾਂ ਪਾਸੋਂ ਕਿੰਨੀਆਂ ਗੋਲੀਆਂ ਚੱਲੀਆਂ ਸਰ ਕੁਛ?
ਇਹ ਭਾਈ ਸਾਹਿਬ, ਹੁਣ ਸਾਰਾ ਰਾਤ ਦਾ ਮਸਲਾ ਹੈਗਾ ਜੀ ਸਾਰਾ। ਪਹਿਲੋਂ ਤਾਂ ਇਹੀ ਸੀ ਵੀ ਸਾਡੇ ਪੁਲਿਸ ਪਾਰਟੀ ਸੁਰੱਖਿਅਤ ਰਵੇ, ਫਿਰ ਇਮੀਡੀਏਟਲੀ ਜਿਹੜਾ ਜ਼ਖਮੀ ਹੋਇਆ ਸੀ ਉਹਨੂੰ ਅਸੀਂ ਇਲਾਜ ਲਈ ਇੱਥੇ ਸ਼ਿਫਟ ਕਰਨ।
ਸਰ, ਜਿਹੜਾ ਜ਼ਖਮੀ ਹੋਇਆ ਉਹ ਕੌਣ ਆ ਔਰ
ਮੈਂ ਦੱਸਿਆ ਜੀ, ਉਹਦਾ ਰਣਜੀਤ ਸਿੰਘ ਨਾਮ ਦੱਸਿਆ।
ਨਹੀਂ, ਇਹ
ਨਹੀਂ,
ਨਹੀਂ ਨਹੀਂ,
ਤੁਹਾਡੇ ਪੁਲਿਸ
ਇਹ
ਨਹੀਂ, ਮੈਂ
ਜ਼ਖਮੀ ਹੋਇਆ
ਸ਼ਮੀ, ਸ਼ਰਨਜੀਤ ਸ਼ਮੀ।
ਅਸੀਂ ਨਹੀਂ, ਅਸੀਂ ਨਾਂ ਨਹੀਂ ਉਹਦਾ ਦੱਸਾਂਗੇ, ਥੋੜਾ ਸਿਕਿਉਰਿਟੀ ਰੀਜ਼ਨਸ ਕਰਕੇ ਇਹ ਚੀਜ਼ ਹੁੰਦੀ ਹੈ
ਸਰ, ਜਿਹੜੇ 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 ਗ੍ਰਨੇਡ ਹਮਲੇ ਹੋਏ ਆ ਜੀ, ਹੁਣ ਤੱਕ
ਉਹਦੀ ਕੰਡੀਸ਼ਨ ਕੀ, ਗਨ
ਜੀ।
ਇਨਵੈਸਟੀਗੇਸ਼ਨ ਚ ਹੋਇਆ, ਉਹ
ਸ਼ਾਟ ਲੱਗਾ ਸਰ?
ਗਨ ਸ਼ਾਟ ਲੱਗਾ ਜੀ।
ਗ੍ਰਨੇਡ ਜਿਹੜੇ ਸੀ ਉਹ ਪਾਕਿਸਤਾਨ ਤੋਂ ਵਾਲੇ ਸੀ ਜਾਂ ਚਾਈਨਾ ਵਾਲੇ ਸੀ?
ਕਿਹੜਾ ਜੀ?
ਜਿਹੜੇ ਗ੍ਰਨੇਡ ਹਮਲੇ ਹੁਣ ਤੱਕ ਹੋਏ ਨੇ, ਉਹ ਗ੍ਰਨੇਡ ਮੇਡ ਇਨ ਕਿੱਥੋਂ ਦੇ ਸੀ?
ਦੇਖੋ, ਇਹ ਗ੍ਰਨੇਡ ਤਾਂ ਪਾਰ ਤੋਂ ਹੀ ਆਉਂਦੇ ਆ ਜੀ, ਉੱਥੋਂ ਪਾਕਿਸਤਾਨ ਤੋਂ ਹੀ ਆਉਂਦੇ ਆ, ਡਰੋਨ ਰਾਹੀਂ ਹੀ ਸਾਰੇ ਇਹ ਗ੍ਰਨੇਡ ਆਏ ਸੀਗੇ।
Thank you sir.
Thank you ਜੀ।